ਬੜੀ ਇੰਪੋਰਟੈਂਟ ਖਬਰ ਹੈ H1B ਵੀਜ਼ੇ ਨੂੰ ਲੈ ਕੇ, ਕਿਉਂਕਿ ਇਸ ਵੀਜ਼ੇ ਤੇ ਬਹੁਤ ਸਾਰੇ ਭਾਰਤੀ ਜਿਹੜੇ ਆ ਉਹ ਅਮਰੀਕਾ ਆਉਂਦੇ ਨੇ, ਇੱਥੇ ਕੰਪਨੀਆਂ ਦੇ ਵਿੱਚ ਕੰਮ ਕਰਦੇ ਨੇ। ਬੇਸਿਕਲੀ H1B visa ਹੈ ਕੀ?
H1B visa ਜਿਹੜਾ ਹੈਗਾ, ਇਹ ਬੇਸਿਕਲੀ ਵਰਕ ਵੀਜ਼ਾ ਇਹਨੂੰ ਕਹਿ ਸਕਦੇ ਹਾਂ ਆਪਾਂ, ਜਿਹਦੇ ਵਿੱਚ ਜਿਹੜੇ ਸਕਿਲਡ ਵਰਕਰ ਹੁੰਦੇ ਹੈਗੇ ਆ, ਉਹਨਾਂ ਨੂੰ ਵੀਜ਼ਾ ਦਿੱਤਾ ਜਾਂਦਾ।
ਪਰ ਹੁਣ ਟਰੰਪ ਉਹਨਾਂ ਨੇ ਕਹਿਤਾ ਵੀ $1 ਲੱਖ ਪੇ ਕਰੋ ਪਹਿਲਾਂ ਸਾਨੂੰ, ਜਾਣੀ ਕਿ ਘੱਟੋ ਘੱਟ 85-86 ਲੱਖ ਰੁਪਈਆ ਬਣ ਜਾਂਦਾ ਵੀ ਇਸ ਵੀਜ਼ੇ ਦੀ ਹੁਣ ਫੀਸ ਹੈ।
ਮੈਨੂੰ ਤਾਂ ਲੱਗਦਾ ਨਹੀਂ ਕੋਈ ਵੀ ਇੰਡੀਆ ਦੇ ਵਿੱਚ ਰਹਿ ਕੇ $1 ਲੱਖ ਫੀਸ ਭਰ ਸਕੂਗਾ। ਲੋਕਾਂ ਨੂੰ ਅਮਰੀਕਾ ਦੇ ਵਿੱਚ ਨਾ ਵੜਨ ਤੋਂ ਰੋਕਣ ਵਾਸਤੇ ਇੱਕ ਕਾਰਵਾਈ ਟਰੰਪ ਸਰਕਾਰ ਦੀ ਲੱਗਦੀ ਹੈਗੀ ਆ ਵੀ ਇੰਨੀ ਜ਼ਿਆਦਾ ਫੀਸ ਕਰ ਦਿਓ ਵੀ ਲੋਕ ਭਰ ਹੀ ਨਾ ਸਕਣ, ਫਿਰ ਆਉਣਗੇ ਕਿਵੇਂ ਇੱਥੇ?
ਟਰੰਪ ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਇਹਦੇ ਵਿੱਚ ਧਾਂਦਲੀ ਬਹੁਤ ਹੁੰਦੀ ਸੀਗੀ, ਇਹਦੇ ਵਿੱਚ ਲੋਕ ਜਿਹੜੇ ਆ ਇਸ ਵੀਜ਼ੇ ਦਾ ਗਲਤ ਇਸਤੇਮਾਲ ਕਰਦੇ ਸੀ।
ਵੀ ਜਦੋਂ ਆਪਾਂ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਆ ਨਾ, ਇੱਥੋਂ ਦੇ ਸਿਸਟਮ ਦਾ ਫਿਰ ਆਪਣੇ ਬੰਦੇ ਬਹੁਤ ਵਾਰੀ ਨਜਾਇਜ਼ ਫਾਇਦਾ ਵੀ ਉਠਾਉਣ ਲੱਗ ਪੈਂਦੇ ਹੈਗੇ ਆ।
ਅਮਰੀਕਾ ਜਿਹੜਾ ਬਗਰਾਮ ਏਅਰ ਬੇਸ ਹੈ ਅਫਗਾਨਿਸਤਾਨ ਦੇ ਵਿੱਚ, ਉਹਦੇ ਤੇ ਹੁਣ ਮੁੜ ਕਾਬਜ਼ ਹੋਣਾ ਚਾਹੁੰਦਾ ਹੈ।
ਟਰੰਪ ਸਾਹਿਬ ਫੇਰ ਬਾਰ-ਬਾਰ ਇਹ ਆਪਣੀਆਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਜਾਂ ਜਿੱਥੇ ਵੀ ਕਿਤੇ ਉਹਨਾਂ ਨੂੰ ਮੌਕਾ ਮਿਲਦਾ ਹਿੰਟ ਦਿੰਦੇ ਰਹਿੰਦੇ ਆ ਵੀ ਜਿਹੜਾ ਬਗਰਾਮ ਏਅਰ ਬੇਸ ਸੀਗਾ ਅਫਗਾਨਿਸਤਾਨ ਦੇ ਵਿੱਚ, ਉਹਦੇ ਵਿੱਚ ਅਸੀਂ ਭਾਰੀ ਇਨਵੈਸਟਮੈਂਟ ਕੀਤੀ ਸੀਗੀ ਤੇ ਅਸੀਂ ਕਿਤੇ ਨਾ ਕਿਤੇ ਚਾਹੁੰਦੇ ਆ ਵੀ ਦੁਨੀਆ ਦੀ ਸਿਕਿਉਰਿਟੀ ਵਾਸਤੇ ਅਮਰੀਕਾ ਆਪਦੇ ਨਿੱਜੀ ਸੁਰੱਖਿਆ ਦੇ ਵਾਸਤੇ ਉਸ ਬੇਸ ਦੇ ਉੱਤੇ ਦੁਬਾਰੇ ਫੇਰ ਕਾਬਜ ਹੋਵੇ। ਕੀ ਅਫਗਾਨਿਸਤਾਨ ਦੀ ਗੌਰਮੈਂਟ ਇਹਨਾਂ ਨੂੰ ਅਲਾਉ ਕਰਦੀ ਹੈ ਉੱਥੇ ਜਾਣ ਵਾਸਤੇ ਜਾਂ ਫੇਰ ਕੋਈ ਯੁੱਧ ਵੱਲ ਵਰਗੀ ਸਥਿਤੀ ਬਣਦੀ ਹੈਗੀ ਹੈ?
ਇਲੀਨੋਇਸ ਦੇ ਵਿੱਚ ਸ਼ਿਕਾਗੋ ਸ਼ਹਿਰ ਹੈ ਔਰ ਉੱਥੇ ਹੁਣ ਪਤਾ ਲੱਗਿਆ ਵੀ ਉੱਥੇ ਐਂਟੀ ਇਮੀਗ੍ਰੇਸ਼ਨ ਮੁਜ਼ਾਹਰੇ ਹੋਏ ਆ, ਇਮੀਗ੍ਰੇਸ਼ਨ ਦੀਆਂ ਨੀਤੀਆਂ ਨੂੰ ਲੈ ਕੇ ਮੁਜ਼ਾਹਰੇ ਹੋਏ ਆ ਤੇ ਉੱਥੇ ਵੀ ਨੈਸ਼ਨਲ ਗਾਰਡ ਬੁਲਾਉਣੇ ਪਏ ਆ।
ਮੁਜ਼ਾਹਰੇ ਜ਼ਰੂਰ ਹੋਣੇ ਚਾਹੀਦੇ ਆ, ਪਰ ਇਹਦੇ ਵਿੱਚ ਜਿਹੜੀ ਨਾ ਹਿੰਸਾ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਫਿਰ ਆਪਣੇ ਇਮੀਗ੍ਰੈਂਟਾਂ ਦੇ ਵਿਰੁੱਧ ਹੀ ਜਾਂਦੀ ਹੈਗੀ ਇਹ ਚੀਜ਼।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਨਹੀਂ ਰਹੇ ਔਰ ਉਹਨਾਂ ਦੇ ਜਾਣ ਕਰਕੇ ਸਾਰੀ ਮਿਊਜ਼ਿਕ ਇੰਡਸਟਰੀ ਸੋਗ ਦੇ ਵਿੱਚ ਹੈ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕੈਲੀਫੋਰਨੀਆ ਦੇ ਵਿੱਚ ਦੀਵਾਲੀ ਦੇ ਮੌਕੇ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸਰਕਾਰੀ ਛੁੱਟੀ ਹੋਏਗੀ ਹੁਣ, ਪਹਿਲਾਂ ਨਿਊਯਾਰਕ ਦੇ ਵਿੱਚ ਵੀ ਹੁੰਦੀ ਸੀ, ਹੁਣ ਕੈਲੀਫੋਰਨੀਆ ਦੇ ਵਿੱਚ ਵੀ ਹੋਏਗੀ। ਇਸ ਤੋਂ ਬਾਅਦ ਸ਼ਿਕਾਗੋ ਵਿੱਚ ਐਂਟੀ ਇਮੀਗ੍ਰੇਸ਼ਨ ਮੁਜ਼ਾਹਰੇ ਹੋਏ ਆ, ਕਈ ਥਾਵਾਂ ਤੇ ਨੈਸ਼ਨਲ ਗਾਰਡ ਵੀ ਬੁਲਾਉਣੇ ਪਏ ਆ। ਕੀ ਹੈ ਪੂਰੀ ਖਬਰ, ਇਹਦੇ ਤੇ ਗੱਲਬਾਤ ਕਰਾਂਗੇ। ਇਸ ਤੋਂ ਬਾਅਦ H1B visa, ਉਹਦੇ ਤੇ $1 ਲੱਖ ਹੁਣ ਭਰਨਾ ਪਏਗਾ ਜੇ ਕਿਸੇ ਨੇ ਵੀਜ਼ਾ ਲੈਣਾ ਹੈ।
ਇਸ ਤੋਂ ਬਾਅਦ ਗੱਲਬਾਤ ਕਰਾਂਗੇ ਅਮਰੀਕਾ ਬਗਰਾਮ ਏਅਰ ਫੋਰਸ ਤੇ ਕੀ ਫੇਰ ਕਬਜ਼ਾ ਕਰਨਾ ਚਾਹੁੰਦੀ ਹੈ, ਕੀ ਹੈ ਪੂਰੀ ਖਬਰ। ਉਸ ਤੋਂ ਬਾਅਦ ਫਰਿਜ਼ਨੋ ਦੇ ਵਿੱਚ ਖਾਲੜਾ ਸਾਹਿਬ ਦੀ ਯਾਦ ਦੇ ਵਿੱਚ ਜਿਹੜੇ ਸਮਾਗਮ ਹੋਏ ਉਹਦੇ ਬਾਰੇ ਗੱਲਬਾਤ, ਤੇ ਪ੍ਰੋਗਰਾਮ ਦੇ ਅੰਤ ਦੇ ਵਿੱਚ ਨਿਊਯਾਰਕ ਦੇ ਵਿੱਚ ਜਿਹੜਾ ਕਬੱਡੀ ਕੱਪ ਹੋਇਆ ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਇਹਨਾਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ ਸਾਡੇ ਨਾਲ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਜਿੰਨੇ ਵੀ ਇਸ ਟਾਈਮ Global Punjab ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਅੱਜ ਬੋਲ ਬੈਠਾ ਹੋਇਆ ਕਿਉਂਕਿ ਕੱਲ ਕਬੱਡੀ ਕੱਪ ਸੀ ਔਰ ਉੱਥੇ ਬੜਾ ਰੌਲਾ ਗੋਲਾ ਪਿਆ, ਇਸ ਕਰਕੇ ਇਸੇ ਤਰ੍ਹਾਂ ਅੱਜ ਆਪਾਂ ਨੂੰ ਕੰਮ ਚਲਾਉਣਾ ਪੈਣਾ।
ਆਈ ਨੋ, ਤੁਹਾਡੀ ਆਵਾਜ਼ ਦੱਸ ਰਹੀ ਆ ਵੀ ਕੱਲ ਜਲੇਬੀਆਂ ਜਲੂਬੀਆਂ ਉੱਥੇ ਮੈਨੂੰ ਲੱਗਦਾ ਗਰਮੀ ਦੇ ਵਿੱਚ ਜ਼ਿਆਦਾ ਖਾਧੀਆਂ ਗਈਆਂ, ਤੇ ਕੋਈ ਗੱਲ ਨਹੀਂ, ਚਲਾਉਂਦੇ ਆ ਕੰਮ ਆਪਾਂ।
ਬਸ ਬਿਲਕੁਲ, ਉਸ ਤੋਂ ਬਾਅਦ ਠੰਡਾ ਪਾਣੀ ਪੀਤਾ ਗਿਆ ਹਨਾ। ਸੋ ਅੱਜ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਇੱਕ ਸੋਗਮਈ ਖਬਰ ਜਿਵੇਂ ਹੀ ਉੱਠੇ ਫੇਸਬੁੱਕ ਤੇ ਆਈ ਔਰ ਫੋਟੋਆਂ ਦੇਖੀਆਂ, ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਨਹੀਂ ਰਹੇ। ਬੜੇ ਵੱਡੀ ਮਿਊਜ਼ਿਕ ਇੰਡਸਟਰੀ ਨੂੰ ਦੇਣ ਹੈ ਉਹਨਾਂ ਦੀ। ਬਹੁਤ ਸਾਰੇ ਕਲਾਕਾਰ ਸਤਵਿੰਦਰ ਬੁੱਗਾ, ਸਾਬਰ ਕੋਟੀ, ਪੰਮੀ ਬਾਈ ਹੁਣਾਂ ਦੀ ਸ਼ੁਰੂਆਤ, ਹਰਭਜਨ ਮਾਨ ਹੁਣਾਂ ਦੀ ਸ਼ੁਰੂਆਤ, ਸਰਦੂਲ ਸਿਕੰਦਰ, ਇਹ ਸਾਰੇ ਸੰਗੀਤਕਾਰ ਚਰਨਜੀਤ ਅਹੂਜਾ ਸਾਹਿਬ ਦੇ ਹੀ ਸ਼ੁਰੂ ਕੀਤੇ ਹੋਏ ਸੀ। ਕਮਲਜੀਤ ਨੀਰੂ, ਹੋਰ ਕਈ ਕਲਾਕਾਰ ਹਨ ਔਰ ਉਹਨਾਂ ਦੇ ਮਿਊਜ਼ਿਕ ਦੇ ਵਿੱਚ ਇੱਕ ਅਜਿਹੀ ਖਿੱਚ ਹੁੰਦੀ ਸੀ ਜਿਹੜੇ ਪੀਸ ਵਰਕ ਅੱਜ ਵੀ ਜੱਗ ਜਿਉਂਦੇ ਦੇ ਮੇਲੇ ਗੀਤ ਦਾ ਜਿਹੜਾ ਪੀਸ ਵਰਕ ਆ ਨਾ, ਉਹ ਯਾਦ ਆਉਂਦਾ ਵੀ ਕਿਵੇਂ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ ਗੀਤ ਦੀ ਜੇ ਆਪਾਂ ਗੱਲ ਕਰ ਲਈਏ, ਸਿੱਖ ਲੈ ਕਲਹਿਰੀਆ ਮੋਰਾ ਤੁਰਨਾ ਤੋਰ ਪੰਜਾਬਣ ਦੀ, ਉਹ ਪੀਸ ਵਰਕ ਵੀ ਲੋਕਾਂ ਨੂੰ ਯਾਦ ਸੀ ਹਨਾ। ਹੰਸਰਾਜ ਹੰਸ ਹੋਣਾ ਦੇ ਜਿੰਨੇ ਵੀ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ। ਸੋ ਬਹੁਤ ਸਾਰੇ ਜਿਹੜੇ ਮਿਊਜ਼ਿਕ ਇੰਡਸਟਰੀ ਦੇ ਵੱਡੇ ਚਿਹਰੇ ਉਹਨਾਂ ਨੇ ਆਪਣੀ ਫੇਸਬੁੱਕ ਤੇ ਪੋਸਟ ਅਪਡੇਟ ਕੀਤੀ ਆ ਵੀ ਅਹੂਜਾ ਸਾਹਿਬ ਨਹੀਂ ਰਹੇ, ਔਰ ਅਸੀਂ ਵੀ Globalpunjabtv ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਤੇ ਕੀ ਕਹੋਗੇ ਇਸ ਬਾਰੇ?
ਮੈਂ ਸਮਝਦਾ ਵੀ ਸੰਗੀਤ ਸਮਰਾਟ ਚਰਨਜੀਤ ਅਹੂਜਾ ਦੇ ਤੁਰ ਜਾਣ ਦੇ ਨਾਲ punjabi ਸੰਗੀਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਤੇ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀ, ਅਮਰ ਸਿੰਘ ਚਮਕੀਲੇ ਦੀਆਂ ਜਦੋਂ ਨਵੀਆਂ-ਨਵੀਆਂ ਕੈਸਟਾਂ ਆਈਆਂ, ਤਾਂ ਉਦੋਂ ਮੈਂ ਚਰਨਜੀਤ ਅਹੂਜੇ ਦਾ ਨਾਂ ਪਹਿਲੀ ਵਾਰੀ ਸੁਣਿਆ ਵੀ ਇਹ ਜਿਹੜੇ ਗੀਤ ਹੈਗੇ ਆ ਵੀ ਇੱਕ ਵੱਖਰੇ ਤਰ੍ਹਾਂ ਦਾ ਸੰਗੀਤ punjabi ਜਿਵੇਂ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਇਆ, ਤੇ ਉਹ ਸੰਗੀਤ ਦੇਣ ਵਾਲੇ ਹੈਗੇ ਚਰਨਜੀਤ ਅਹੂਜਾ। ਤੇ ਵਾਕਿਆ ਦੇ ਵਿੱਚ ਹੀ ਇਹਨਾਂ ਨੇ ਨਵੀਆਂ ਪਿਰਤਾਂ ਪਾਈਆਂ punjabi ਸੰਗੀਤ ਦੇ ਵਿੱਚ। ਜਦੋਂ ਵੀ ਕੋਈ ਗੀਤ ਚੱਲਦਾ ਹੁੰਦਾ ਸੀ ਤਾਂ ਜਦੋਂ ਮਿਊਜ਼ਿਕ ਵੱਜਦਾ ਸੀ ਉਦੋਂ ਹੀ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਇਹ ਗੀਤ ਕਿਹੜਾ। ਇਹ ਮੈਂ ਸਮਝਦਾ ਵੀ ਜਿਹੜਾ ਕੁਛ ਕੀਤਾ ਹੈਗਾ ਇਹ ਚਰਨਜੀਤ ਅਹੂਜੇ ਦੇ ਹਿੱਸੇ ਆਇਆ, ਤੇ ਉਹਨਾਂ ਨੇ ਜਿਵੇਂ ਕਹਿ ਲਓ ਵੀ ਵਾਕਿਆ ਦੇ ਵਿੱਚ ਹੀ ਇੱਕ ਨਹੀਂ ਦੋ ਨਹੀਂ ਪਤਾ ਨਹੀਂ ਕਿੰਨੇ ਕੁ ਚੰਗੇ ਗੀਤਕਾਰਾਂ ਨੂੰ, ਗਾਇਕਾਂ ਨੂੰ ਰਿਕਾਰਡ ਕਰਕੇ ਇੱਕ ਨਵਾਂ ਰਿਕਾਰਡ ਬਣਾਇਆ। ਤੇ ਵਾਕਿਆ ਦੇ ਵਿੱਚ ਹੀ ਉਹਨਾਂ ਦੀ ਮੌਤ ਦੇ ਨਾਲ ਮੈਨੂੰ ਲੱਗਦਾ ਵੀ ਜਿਵੇਂ ਕਹਿ ਲਓ ਵੀ punjabi ਸੰਗੀਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਤੇ ਜਿਹੜੀਆਂ ਬੁਲੰਦੀਆਂ ਦੇ ਉੱਤੇ ਉਹ punjabi ਮਿਊਜ਼ਿਕ ਨੂੰ ਲੈ ਕੇ ਗਏ, ਮੇਰਾ ਖਿਆਲ ਆ ਵੀ ਉਹੀ ਕਾਰਨ ਆ ਵੀ ਅੱਜ ਹਿੰਦੀ ਫਿਲਮਾਂ ਦੇ ਵਿੱਚ ਵੀ ਇਹ punjabi ਮਿਊਜ਼ਿਕ ਵੱਜਦਾ ਹੈਗਾ। ਦੁਨੀਆ ਪੱਧਰ ਦੇ ਉੱਤੇ ਮੈਂ ਸਮਝਦਾ ਵੀ punjabi ਮਿਊਜ਼ਿਕ ਇੱਕ ਵੱਖਰੀ ਛਾਪ ਛੱਡ ਕੇ ਗਿਆ ਹੈਗਾ। ਤੇ ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਸੀ ਕਾਫੀ ਲੰਮੇ ਸਮੇਂ ਤੋਂ, ਤੇ ਮੈਂ ਕਹਿੰਦਾ ਵੀ ਇਹਨਾਂ ਨੇ ਯੁੱਧ ਬਹੁਤ ਵੱਡਾ ਲੜਿਆ ਕੈਂਸਰ ਦੇ ਨਾਲ, ਤੇ ਫਿਰ ਵੀ ਆਪਣੀ ਹਿੰਮਤ ਦੇ ਸਦਕਾ ਤੇ ਇਹ ਇੰਨਾ ਚਿਰ ਜਿਉਂਦੇ ਰਹੇ। ਤੇ ਇਹਨਾਂ ਨੇ PGI ਤੋਂ ਮੇਰਾ ਖਿਆਲ ਇਹਨਾਂ ਦਾ ਇਲਾਜ ਚੱਲ ਰਿਹਾ ਸੀਗਾ, ਤੇ ਜਿਹਦਾ ਕਰਕੇ ਹੁਣ ਆਹ ਲਾਸਟ ਨਾਈਟ ਦੀ news ਚੱਲ ਰਹੀ ਹੈਗੀ ਵੀ ਉਹ ਸਾਡੇ ਵਿਚਕਾਰ ਨਹੀਂ ਰਹੇ, ਤੇ ਵਾਕਿਆ ਦੇ ਵਿੱਚ ਅਸੀਂ Globalpunjabtv ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ।
ਬਿਲਕੁਲ ਆਪਣੀ ਫੀਲਡ ਦੇ ਮਹਾਰਥੀ ਸਨ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਖਬਰ ਸਾਂਝੀ ਕੀਤੀ ਸੀ ਵੀ ਜਸਵਿੰਦਰ ਭੱਲੇ ਹੁਣਾਂ ਦੇ ਜਾਣ ਕਰਕੇ ਜਿਹੜਾ ਇੰਡਸਟਰੀ ਨੂੰ ਘਾਟਾ ਪਿਆ, ਔਰ ਹੁਣ ਇਹ ਖਬਰ ਜਿਹੜੀ ਆ ਹੁਣ ਸੁਣਨ ਨੂੰ ਮਿਲੀ ਆ। ਸੋ ਜਿੰਨੇ ਵੀ ਸੰਗੀਤ ਨੂੰ ਚਾਹੁਣ ਵਾਲੇ ਨੇ, punjabi ਮਿਊਜ਼ਿਕ ਇੰਡਸਟਰੀ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦੀਆਂ ਅੱਖਾਂ ਨਮ ਨੇ, ਉਹਨਾਂ ਦੇ ਦਿਲ ਦੇ ਵਿੱਚ ਅਹੂਜਾ ਸਾਹਿਬ ਉਹਨਾਂ ਦੀਆਂ ਧੁਨਾਂ ਹਮੇਸ਼ਾ ਜਿਉਂਦੀਆਂ ਰਹਿਣਗੀਆਂ। ਸੋ ਆਪਾਂ ਅਗਲੀ ਖਬਰ ਤੇ ਚੱਲੀਏ। ਨੀਟੇ ਵੀਰ, ਪਤਾ ਲੱਗਿਆ ਵੀ ਕੈਲੀਫੋਰਨੀਆ ਦੇ ਵਿੱਚ ਹੁਣ ਦੀਵਾਲੀ ਦੇ ਮੌਕੇ ਜਿਹੜੀ ਆ ਉਹ ਛੁੱਟੀ ਅਨਾਉਂਸ ਕੀਤੀ ਗਈ ਆ, ਹਨਾ? ਪੂਰੀ ਖਬਰ ਤੇ ਚਾਨਣਾ ਪਾਇਓ ਵੀ ਕਿੱਥੋਂ ਇਹ ਜਿਹੜਾ ਬਿੱਲ ਵਗੈਰਾ ਪਾਸ ਹੋਇਆ ਤੇ ਕਿਵੇਂ ਇਹ ਜਿਹੜਾ ਹੋਇਆ, ਕਿਉਂਕਿ ਪਹਿਲਾਂ ਇਹ ਨਿਊਯਾਰਕ ਦੇ ਵਿੱਚ ਸਾਡੇ ਇੱਥੇ ਮੇਅਰ ਐਰਿਕ ਐਡਮ ਔਰ ਅਸੈਂਬਲੀ ਵੂਮਨ ਜੈਨੀਫਰ ਰਾਜਕੁਮਾਰ, ਉਹਨਾਂ ਨੇ ਹੰਬਲਾ ਮਾਰਿਆ ਔਰ ਦੀਵਾਲੀ ਦੀ ਛੁੱਟੀ ਆ ਜਿਹੜੀ, ਕਿਉਂਕਿ ਦੀਵਾਲੀ ਆ ਜਿਹੜਾ ਸਾਡਾ ਸਾਂਝਾ ਤਿਉਹਾਰ ਆ, ਇਹ ਹਿੰਦੂ ਕਮਿਊਨਿਟੀ ਦਾ ਵੀ ਤਿਉਹਾਰ ਆ, ਸਿੱਖਾਂ ਦਾ ਵੀ ਤਿਉਹਾਰ ਆ। ਹਿੰਦੂ ਕਮਿਊਨਿਟੀ ਦੇ ਵਿੱਚ ਕਿਉਂਕਿ ਰਾਮਚੰਦਰ ਜੀ ਵਨਵਾਸ ਤੋਂ ਵਾਪਸ ਆਏ ਸੀ ਤੇ ਅਯੋਧਿਆ ਦੇ ਵਿੱਚ ਦੀਪਮਾਲਾ ਹੋਈ ਸੀ। ਇਸੇ ਤਰ੍ਹਾਂ ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਦੇ ਸਮੇਤ ਵਾਪਸ ਆਏ ਸੀਗੇ, ਰਿਹਾ ਹੋ ਕੇ ਆਏ ਸੀ, ਤੇ ਉਹਨਾਂ ਦੇ ਆਉਣ ਦੇ ਵਿੱਚ ਖੁਸ਼ੀ ਦੇ ਵਿੱਚ ਜਿਹੜੀ ਦੀਪਮਾਲਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ ਸੀ। ਸੋ ਇਹ ਸਾਡਾ ਸਾਂਝਾ ਤਿਉਹਾਰ ਹੈ ਔਰ ਇਹਦੇ ਵਿੱਚ ਸਿੱਖ ਕਮਿਊਨਿਟੀ ਔਰ ਹਿੰਦੂ ਕਮਿਊਨਿਟੀ ਉਹ ਦੋਨਾਂ ਦੇ ਵਿੱਚ ਹੀ ਉਤਸ਼ਾਹ ਹੈ ਹੁਣ ਵੀ ਇਹ ਨਿਊਯਾਰਕ ਦੇ ਵਿੱਚ ਜਿਵੇਂ ਛੁੱਟੀ ਐਲਾਨੀ ਗਈ ਸੀ, ਉਹ ਛੁੱਟੀ ਹੁੰਦੀ ਹੈ ਇੱਥੇ, ਤੇ ਹੁਣ ਪਤਾ ਲੱਗਿਆ ਕੈਲੀਫੋਰਨੀਆ ਦੇ ਵਿੱਚ ਵੀ ਹੋਊਗੀ।
ਇਹ ਕਾਫੀ ਲੰਮੇ ਟਾਈਮ ਤੋਂ ਮੰਗ ਉੱਠ ਰਹੀ ਸੀ ਵੀ ਦੀਵਾਲੀ ਇੱਕ ਜਿਵੇਂ ਕਹਿ ਲਓ ਵੀ ਲਾਈਟਾਂ ਦਾ ਤਿਉਹਾਰ ਆ ਤੇ ਸਾਰਾ ਭਾਰਤੀ ਭਾਈਚਾਰਾ ਇਹਨੂੰ ਰਲ ਮਿਲ ਕੇ ਮਨਾਉਂਦਾ ਹੈਗਾ, ਵੀ ਇਸ ਦਿਨ ਕੈਲੀਫੋਰਨੀਆ ਦੇ ਵਿੱਚ ਛੁੱਟੀ ਹੋਣੀ ਚਾਹੀਦੀ ਹੈ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਹਿੰਦੂਆਂ ਦੀ ਵੀ ਆਬਾਦੀ ਬਹੁਤ ਆ, ਸਿੱਖਾਂ ਦੀ ਵੀ ਆਬਾਦੀ ਬਹੁਤ ਆ। ਖਾਸ ਤੌਰ ਤੇ ਸਿਲੀਕਾਨ ਵੈਲੀ ਤੋਂ ਇਹ ਮੰਗ ਉੱਠੀ ਸੀ ਵੀ ਇਹ ਇਸ ਦਿਨ ਜਿਹੜੀ ਛੁੱਟੀ ਹੋਣੀ ਜ਼ਰੂਰੀ ਹੈ, ਤੇ ਇਹ ਇੱਕ ਬਿੱਲ ਲਿਆਂਦਾ ਗਿਆ ਸੀ ਅਸੈਂਬਲੀ ਦੇ ਵਿੱਚ, ਤੇ ਜਿਹਦੇ ਉੱਤੇ ਸਾਰੇ ਅਸੈਂਬਲੀ ਵੂਮਨ ਤੇ ਅਸੈਂਬਲੀ ਮੈਨਾਂ ਨੇ ਸਹਿਮਤੀ ਜਤਾਈ ਸੀਗੀ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਸੈਨੇਟ ਦੇ ਵਿੱਚ ਗਿਆ, ਉੱਥੋਂ ਵੀ ਪਾਸ ਹੋ ਗਿਆ ਸੀ ਤੇ ਹੁਣ ਇਹ ਪਿਛਲੇ ਦਿਨਾਂ ਤੋਂ, ਕਾਫੀ ਦਿਨਾਂ ਤੋਂ ਗਵਰਨਰ ਦੇ ਡੈਸਕ ਦੇ ਉੱਤੇ ਪਿਆ ਸੀਗਾ ਤੇ ਲੋਕਾਂ ਨੂੰ ਉਮੀਦ ਸੀ ਵੀ ਇਹ ਜਿਹੜਾ ਬਿੱਲ ਹੈਗਾ ਇਹ ਕਾਨੂੰਨ ਬਣੂਗਾ ਤੇ ਇਸ ਦਿਨ ਜਿਹੜੀ ਛੁੱਟੀ ਆ ਉਹ ਲਾਜ਼ਮੀ ਹੋਊਗੀ।
ਜੀ
ਤੇ ਹੁਣ ਇਹ ਪਿਛਲੇ ਦਿਨੀ ਫਿਰ ਖਬਰ ਆਈ ਸੀ ਵੀ ਗਵਰਨਰ ਨੇ ਇੱਤੇ ਸਾਈਨ ਕਰ ਦਿੱਤੇ ਹੈਗੇ ਆ ਤੇ ਹੁਣ ਦੀਵਾਲੀ ਵਾਲੇ ਦਿਨ ਸਮਝ ਲਓ ਵੀ ਕੈਲੀਫੋਰਨੀਆ ਦੇ ਵਿੱਚ ਸਰਕਾਰੀ ਛੁੱਟੀ ਹੋਇਆ ਕਰੂਗੀ, ਚਾਹੇ ਉਸ ਦਿਨ ਵੀਕ ਡੇ ਹੋਵੇ, ਤੇ ਜਿਹੜੇ ਸਾਰੇ ਜਾਣੇ ਹੈਗੇ ਉਹ ਇਸ ਦਿਨ ਘਰੇ ਰਹਿ ਕੇ ਦੀਵਾਲੀ ਮਨਾ ਸਕਣਗੇ। ਤੇ ਜਿਹਦਾ ਕਰਕੇ ਪੰਜਾਬੀ ਭਾਈਚਾਰੇ ਦੇ ਵਿੱਚ ਇਹਦਾ ਬੜਾ ਸਵਾਗਤ ਕੀਤਾ ਜਾ ਰਿਹਾ। ਸਾਰੇ ਭਾਰਤੀ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈਗੀ ਆ ਤੇ ਅਸੀਂ ਜਿਨ੍ਹਾਂ ਨੇ ਵੀ ਇਸ ਉਪਰਾਲਾ ਕੀਤਾ ਹੈਗਾ ਉਹਦੇ ਵਾਸਤੇ ਸਮੂਹ ਭਾਈਚਾਰੇ ਨੂੰ ਵਧਾਈ ਦਿੰਦੇ ਹਾਂ।
ਨੀਟੇ ਵੀਰ, ਇਸੇ ਖਬਰ ਨੂੰ ਆਪਾਂ ਦੂਸਰੇ ਐਂਗਲ ਨਾਲ ਜੇ ਦੇਖੀਏ ਤਾਂ ਸਾਰੀ ਦੁਨੀਆ ਦੇ ਵਿੱਚ ਆਏ ਆ ਵੀ ਟਰੰਪ ਹੁਣੀ ਜਦੋਂ ਦੇ ਆਏ ਹੋਏ ਨੇ, ਜਿੰਨੇ ਵੀ ਇਮੀਗ੍ਰੈਂਟਸ ਬਾਹਰੋਂ ਇਮੀਗ੍ਰੇਟ ਹੋ ਕੇ ਹੋਰ ਕੰਟਰੀਆਂ ਤੋਂ ਆਏ ਨੇ ਵੀ ਉਹਨਾਂ ਦੇ ਖਿਲਾਫ ਆ, ਹਨਾ। ਪਰ ਇੱਥੇ ਜਿਹੜੇ ਲੀਗਲ ਤਰੀਕੇ ਦੇ ਨਾਲ ਰਹਿ ਰਹੇ ਨੇ ਉਹਨਾਂ ਦੇ ਨਾਲ ਤਾਂ ਸਰਕਾਰ ਖੜੀ ਆ। ਹੁਣ ਸਾਡੇ ਜੇ ਤਿਉਹਾਰ ਆ ਜਿਹੜੇ, ਜੇ ਉਹਨਾਂ ਨੂੰ ਇੱਥੇ ਸਰਕਾਰੀ ਮਾਨਤਾ ਮਿਲ ਰਹੀ ਆ, ਇੱਥੇ ਸਰਕਾਰੀ ਤੌਰ ਤੇ ਜਦੋਂ ਸਕੂਲਾਂ ਦੇ ਵਿੱਚ ਛੁੱਟੀ ਹੋਏਗੀ, ਜਦੋਂ ਇੱਥੇ ਕਾਲਜਾਂ ਦੇ ਵਿੱਚ ਛੁੱਟੀ ਹੋਏਗੀ, ਜੋ ਸਰਕਾਰੀ ਅਦਾਰੇ ਬੰਦ ਹੋਣਗੇ, ਫਿਰ ਉਹਨਾਂ ਨੂੰ ਪਤਾ ਲੱਗੇਗਾ ਵੀ ਇਹ ਕਮਿਊਨਿਟੀ ਦੇ ਵਿੱਚ ਇਹ ਤਿਉਹਾਰ ਦੀ ਕੀ ਮਹੱਤਤਾ ਹੈ, ਕਮਿਊਨਿਟੀ ਕੀ ਹੈ, ਹਨਾ। ਸੋ ਕੀ ਲੱਗਦਾ ਤੁਹਾਨੂੰ ਵੀ ਉਹ ਜਿਹੜੀਆਂ ਖਬਰਾਂ ਹੈ ਵੀ ਸਾਰੇ ਇਮੀਗ੍ਰੈਂਟਸ ਦੇ ਵਿਰੁੱਧ ਹੈ ਗਵਰਨਮੈਂਟ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਨਾ?
ਦੇਖੋ, ਖਾਸ ਤੌਰ ਤੇ ਜੇ ਆਪਾਂ ਨਿਊਯਾਰਕ ਦੀ ਜਾਂ ਕੈਲੀਫੋਰਨੀਆ ਦੀ ਗੱਲ ਕਰਨੀ ਹੋਵੇ ਤਾਂ ਇਹਨਾਂ ਸਟੇਟਾਂ ਦੇ ਵਿੱਚ ਜਿਹੜੀ ਇਮੀਗ੍ਰੈਂਟਾਂ ਦੀ ਭਾਰੀ ਗਿਣਤੀ ਆ ਦੋਵੇਂ ਸਟੇਟਾਂ ਦੇ ਵਿੱਚ ਹੀ, ਤੇ ਜਿਹਦਾ ਕਰਕੇ ਇੱਥੋਂ ਦੀਆਂ ਜਿਹੜੀਆਂ ਗੌਰਮੈਂਟਾਂ ਹੈਗੀਆਂ ਉਹਨਾਂ ਨੂੰ ਵੀ ਇੱਕ ਤਰ੍ਹਾਂ ਦੇ ਸੈਂਕਚੁਅਰੀ ਗੌਰਮੈਂਟ ਕਿਹਾ ਜਾਂਦਾ ਹੈਗਾ ਵੀ ਇਹ ਇਮੀਗ੍ਰੈਂਟਾਂ ਪ੍ਰਤੀ ਪ੍ਰੋ ਹੈਗੀਆਂ। ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਜਿਵੇਂ ਕੈਲੀਫੋਰਨੀਆ ਤਾਂ ਆਲਰੇਡੀ ਸਟੈਂਡ ਲੈ ਚੁੱਕੀ ਆ ਵੀ ਅਸੀਂ ਇੱਥੇ ਨੈਸ਼ਨਲ ਗਾਰਡ ਨਹੀਂ ਵੜਨ ਦੇਣੇ, ਅਸੀਂ ਇੱਥੇ ਜਿਹੜੀਆਂ ਗਲਤ ਤਰੀਕੇ ਨਾਲ ਰੇਡਾਂ ਹੋ ਰਹੀਆਂ ਆਈਸ ਦੀਆਂ ਉਹ ਨਹੀਂ ਹੋਣ ਦੇਣੀਆਂ ਹੈਗੀਆਂ। ਸੋ ਗਵਰਨਰ ਕਿਤੇ ਨਾ ਕਿਤੇ ਕੈਲੀਫੋਰਨੀਆ ਤਾਂ ਡਟ ਕੇ ਖੜਾ ਮੇਰੇ ਖਿਆਲ ਮੁਤਾਬਕ ਟਰੰਪ ਪ੍ਰਸ਼ਾਸਨ ਦੇ ਖਿਲਾਫ। ਤੇ ਇਹ ਬਿਲਕੁਲ ਤੁਹਾਡੀ ਗੱਲ ਠੀਕ ਆ, ਹਰੇਕ ਥਾਂ ਤੇ ਨਹੀਂ ਇੱਦਾਂ ਹੋ ਰਿਹਾ। ਜਿਹੜੀਆਂ ਖਾਸ ਤੌਰ ਤੇ ਸੈਂਕਚੁਅਰੀ ਸਿਟੀਜ਼ ਹੈਗੀਆਂ ਜਾਂ ਸੈਂਕਚੁਅਰੀ ਸਟੇਟਾਂ ਹੈਗੀਆਂ ਉੱਥੇ ਇੱਦਾਂ ਦੀ ਪ੍ਰੋਬਲਮ ਘੱਟ ਆ ਰਹੀ ਹੈਗੀ ਆ ਤੇ ਉੱਥੇ ਤਾਂ ਇਮੀਗ੍ਰੈਂਟਾਂ ਦੇ ਨਾਲ ਪੂਰੀ ਹਮਦਰਦੀ ਕੀਤੀ ਜਾਂਦੀ ਹੈ। ਪਰ ਜਿਹੜੀਆਂ ਪ੍ਰੋ ਟਰੰਪ ਸਟੇਟਾਂ ਹੈਗੀਆਂ ਜਿਵੇਂ ਟੈਕਸਸ ਹੋਈ, ਫਲੋਰੀਡਾ ਹੋਇਆ, ਜਾਰਜੀਆ ਹੋਇਆ, ਓਕਲੋਹੋਮਾ ਹੋਵੇ, ਕੈਂਸਸ ਹੋਵੇ, ਇਹਨਾਂ ਸਟੇਟਾਂ ਦੇ ਵਿੱਚ ਥੋੜ੍ਹੀ ਇੱਦਾਂ ਦੀ ਪ੍ਰੋਬਲਮ ਆਉਂਦੀ ਹੈਗੀ ਆ। ਪਰ ਜਿਵੇਂ ਕੈਲੀਫੋਰਨੀਆ, ਨਿਊਯਾਰਕ, ਇਹਨਾਂ ਸਟੇਟਾਂ ਦੇ ਵਿੱਚ ਤਾਂ ਮੇਰਾ ਖਿਆਲ ਆ ਵੀ ਇਮੀਗ੍ਰੈਂਟਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਬਹੁਤੀ ਵੱਡੀ।
ਬਿਲਕੁਲ। ਉਹ ਨਾਲ ਹੀ ਆਪਾਂ ਹੁਣ ਸ਼ਿਕਾਗੋ ਸਟੇਟ ਦੀ ਜੇ ਗੱਲ ਕਰੀਏ, ਇਲੀਨੋਇਸ ਦੇ ਵਿੱਚ ਸ਼ਿਕਾਗੋ ਸ਼ਹਿਰ ਹੈ ਔਰ ਉੱਥੇ ਹੁਣ ਪਤਾ ਲੱਗਿਆ ਵੀ ਉੱਥੇ ਐਂਟੀ ਇਮੀਗ੍ਰੇਸ਼ਨ ਮੁਜ਼ਾਹਰੇ ਹੋਏ ਆ, ਇਮੀਗ੍ਰੇਸ਼ਨ ਦੀਆਂ ਨੀਤੀਆਂ ਨੂੰ ਲੈ ਕੇ ਮੁਜ਼ਾਹਰੇ ਹੋਏ ਆ ਤੇ ਉੱਥੇ ਵੀ ਨੈਸ਼ਨਲ ਗਾਰਡ ਬੁਲਾਉਣੇ ਪਏ ਆ। ਕੀ ਹੈ ਪੂਰੀ ਖਬਰ ਔਰ ਕਿੰਨਾ ਕੁ ਨੁਕਸਾਨ ਉੱਥੇ ਹੋਇਆ ਹੈ?
ਦੇਖੋ, ਇਲਾਨੋਏ ਸਟੇਟ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਕਈ ਸ਼ਹਿਰਾਂ ਦੇ ਵਿੱਚ ਐਂਟੀ ਇਮੀਗ੍ਰੇਸ਼ਨ ਜਿਹੜੇ ਮੁਜ਼ਾਹਰੇ ਉਹ ਲਗਾਤਾਰ ਹੋ ਰਹੇ ਹੈਗੇ ਆ ਤੇ ਕਈ ਥਾਵਾਂ ਦੇ ਉੱਤੇ ਇਹ ਮੁਜ਼ਾਹਰੇ ਹਿੰਸਕ ਰੂਪ ਵੀ ਧਾਰਨ ਕਰ ਗਏ ਹੈਗੇ ਆ ਤੇ ਜਿੱਥੇ ਜਿਵੇਂ ਕਹਿ ਲਓ ਵੀ ਨੈਸ਼ਨਲ ਗਾਰਡ ਬੁਲਾਉਣੇ ਪਏ ਹੈਗੇ ਆ ਤੇ ਕਈ ਥਾਵਾਂ ਦੇ ਉੱਤੇ ਨੈਸ਼ਨਲ ਗਾਰਡ ਤੇ ਐਂਟੀ ਇਮੀਗ੍ਰੇਸ਼ਨ ਜਿਹੜੇ ਪ੍ਰੋਟੈਸਟ ਹੋ ਰਹੇ ਆ, ਉਹਨਾਂ ਦੇ ਵਿੱਚ ਕਲੈਸ਼ ਵੀ ਵੇਖਣ ਨੂੰ ਮਿਲੇ ਹੈਗੇ ਆ। ਕਈ ਥਾਵਾਂ ਤੇ ਲੋਕ ਹਿਰਾਸਤ ਦੇ ਵਿੱਚ ਵੀ ਲਏ ਗਏ ਹੈਗੇ ਆ। ਕਈ ਥਾਵਾਂ ਦੇ ਉੱਤੇ ਮੁਜ਼ਾਹਰਾਕਾਰੀਆਂ ਨੇ ਜਿਹੜੇ ਨੈਸ਼ਨਲ ਗਾਰਡ ਆ ਉਹਨਾਂ ਦੇ ਉੱਤੇ ਪਥਰਾਅ ਵਗੈਰਾ ਵੀ ਕੀਤਾ ਹੈਗਾ ਤੇ ਦੂਸਰੇ ਪਾਸੇ ਨੂੰ ਨੈਸ਼ਨਲ ਗਾਰਡ ਵੱਲੋਂ ਵੀ ਸਖਤੀ ਕੀਤੀ ਗਈ ਹੈ, ਜਿਹਦੇ ਵਿੱਚ ਲਾਠੀ ਚਾਰਜ ਵੀ ਹੋਇਆ, ਕਈ ਥਾਵਾਂ ਤੇ ਅੱਥਰੂ ਗੈਸ ਵੀ ਛੱਡੀ ਗਈ ਆ, ਕਾਫੀ ਲੋਕੀ ਜ਼ਖਮੀ ਵੀ ਹੋਏ ਆ ਇਹਦੇ ਵਿੱਚ। ਤੇ ਜਿਹਦਾ ਕਰਕੇ ਜਿਹੜੇ ਟਰੰਪ ਹੈਗੇ ਆ ਉਹ ਲਗਾਤਾਰ ਕਹਿ ਰਹੇ ਆ ਵੀ ਜਿਹੜਾ ਵੀ ਕੋਈ ਸਾਡੇ ਆਈਸ ਦੇ ਏਜੰਟਾਂ ਨੂੰ ਜਾਂ ਨੈਸ਼ਨਲ ਗਾਰਡ ਦੇ ਉੱਤੇ ਕੋਈ ਇਸ ਤਰੀਕੇ ਦਾ ਹਮਲਾ ਕਰਨ ਦਾ ਕੋਸ਼ਿਸ਼ ਕਰੂਗਾ ਤਾਂ ਉਹਨਾਂ ਦੇ ਨਾਲ ਸਖਤੀ ਨਾਲ ਨਿਪਟਿਆ ਜਾਊਗਾ। ਸੋ ਮੈਂ ਕਹਿੰਦਾ ਹੁੰਦਾ ਵੀ ਮੁਜ਼ਾਹਰੇ ਜ਼ਰੂਰ ਹੋਣੇ ਚਾਹੀਦੇ ਆ, ਪਰ ਇਹਦੇ ਵਿੱਚ ਜਿਹੜੀ ਨਾ ਹਿੰਸਾ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਫਿਰ ਆਪਣੇ ਇਮੀਗ੍ਰੈਂਟਾਂ ਦੇ ਵਿਰੁੱਧ ਹੀ ਜਾਂਦੀ ਹੈਗੀ ਇਹ ਚੀਜ਼। ਤੇ ਹਾਂ, ਮੁਜ਼ਾਹਰੇ ਕਰੋ, ਸ਼ਾਂਤੀਪੂਰਵਕ ਤਰੀਕੇ ਨਾਲ ਕਰੋ। ਜੇ ਤੁਹਾਨੂੰ ਉਹ ਹਿਰਾਸਤ ਦੇ ਵਿੱਚ ਵੀ ਲੈਂਦੇ ਆ ਤਾਂ ਕੋਈ ਗੱਲ ਨਹੀਂ, ਚਲੇ ਜਾਓ, ਪਰ ਜਦੋਂ ਫਿਰ ਕਲੈਸ਼ ਹੁੰਦੇ ਆ ਤਾਂ ਇੱਥੇ ਫਿਰ ਕਈ ਵਾਰੀ ਨਾ ਮਾੜੀਆਂ ਘਟਨਾਵਾਂ ਵੀ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਹੈਗੀਆਂ।
ਬਿਲਕੁਲ। ਸੋ ਨੀਟੇ ਵੀਰ, ਆਪਾਂ ਅਗਲੀ ਖਬਰ ਤੇ ਚੱਲੀਏ। ਬੜੀ ਇੰਪੋਰਟੈਂਟ ਖਬਰ ਹੈ H1B ਵੀਜ਼ੇ ਨੂੰ ਲੈ ਕੇ, ਕਿਉਂਕਿ ਇਸ ਵੀਜ਼ੇ ਤੇ ਬਹੁਤ ਸਾਰੇ ਭਾਰਤੀ ਜਿਹੜੇ ਆ ਉਹ ਅਮਰੀਕਾ ਆਉਂਦੇ ਨੇ, ਇੱਥੇ ਕੰਪਨੀਆਂ ਦੇ ਵਿੱਚ ਕੰਮ ਕਰਦੇ ਨੇ। ਬੇਸਿਕਲੀ H1B visa ਹੈ ਕੀ, ਪਹਿਲਾਂ ਤਾਂ ਇਹ ਸਮਝਾਇਓ, ਔਰ ਉਸ ਤੋਂ ਬਾਅਦ ਹੁਣ ਇਹ ਪਤਾ ਲੱਗਾ, ਜੇ ਅੰਕੜਿਆਂ ਦੀ ਆਪਾਂ ਗੱਲ ਕਰੀਏ ਤਾਂ 2023 ਦੇ ਵਿੱਚ ਲੱਖ ਤੋਂ ਉੱਪਰ ਬੰਦਾ ਜਿਹੜਾ ਹੈ ਉਹ ਭਾਰਤ ਤੋਂ H1B visa ਲੈ ਕੇ ਆਇਆ ਸੀ। ਫਿਰ ਉਸ ਤੋਂ ਬਾਅਦ 2024 ਦੇ ਵਿੱਚ ਤਕਰੀਬਨ ਤਕਰੀਬਨ 2 ਲੱਖ ਤੋਂ ਉੱਪਰ ਜਿਹੜੇ ਲੋਕ ਆਏ ਆ ਇਸ ਵੀਜ਼ੇ ਤੇ, ਤੇ ਹੁਣ ਇਹ ਗਿਣਤੀ ਹੋਰ ਵੱਧ ਸਕਦੀ ਸੀ, ਪਰ ਹੁਣ ਟਰੰਪ ਉਹਨਾਂ ਨੇ ਕਹਿਤਾ ਵੀ $1 ਲੱਖ ਪੇ ਕਰੋ ਪਹਿਲਾਂ ਸਾਨੂੰ, ਯਾਨੀ ਕਿ ਘੱਟੋ ਘੱਟ 85-86 ਲੱਖ ਰੁਪਈਆ ਬਣ ਜਾਂਦਾ ਵੀ ਇਸ ਵੀਜ਼ੇ ਦੀ ਹੁਣ ਫੀਸ ਹੈ। ਪਹਿਲਾਂ ਇਹ ਫੀਸ ਜਿਹੜੀ 1 ਤੋਂ 6 ਲੱਖ ਰੁਪਈਆ ਹੁੰਦੀ ਸੀਗੀ, ਪਰ ਹੁਣ 85 ਲੱਖ ਇੰਡੀਅਨ ਰੁਪਈਏ ਦੀ ਗੱਲ ਕਰੀਏ ਜਾਂ $1 ਲੱਖ ਉਹਨਾਂ ਨੇ ਕਿਹਾ ਵੀ ਸਾਨੂੰ ਪਹਿਲਾਂ ਤੁਸੀਂ ਦਿਓ ਤੇ ਫਿਰ ਅਸੀਂ ਇਹ ਤੁਹਾਨੂੰ ਇਹ ਵੀਜ਼ਾ ਜਿਹੜਾ ਇਸ਼ੂ ਕਰਾਂਗੇ। ਔਰ ਇਹਦੇ ਨਾਲ ਭਾਰਤੀਆਂ ਦੇ ਸੁਪਨੇ ਟੁੱਟ ਸਕਦੇ ਨੇ। ਬਹੁਤ ਸਾਰੇ ਭਾਰਤੀ ਜਿਹੜੇ ਭਾਰਤ ਦੇ ਵਿੱਚ ਪੜ੍ਹਾਈ ਕਰਦੇ ਨੇ ਉੱਚ ਕੋਟੀ ਦੀ ਔਰ ਇੱਥੇ ਕੰਪਨੀਆਂ ਦੇ ਵਿੱਚ ਜਦੋਂ ਆ ਕੇ ਜੌਬ ਕਰਦੇ ਨੇ, ਤਾਂ ਉਹ ਵੀਜ਼ਾ ਹੁਣ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਪੈਸਾ ਜਿਹੜਾ ਆਇਆ ਬਹੁਤ ਘੱਟ ਲੋਕ ਆ ਜਿਹੜੇ ਲਾ ਕੇ ਇਸ ਕੰਟਰੀ ਦੇ ਵਿੱਚ ਆਉਣਗੇ। ਓਵਰਆਲ ਖਬਰ ਦੱਸਿਓ ਕੀ ਹੈ, H1B visa ਪਹਿਲਾਂ ਦੱਸਿਓ ਕੀ ਹੈ।
ਦੇਖੋ, H1B1 ਜਿਹੜਾ H1B visa ਜਿਹੜਾ ਹੈਗਾ, ਇਹ ਬੇਸਿਕਲੀ ਵਰਕ ਵੀਜ਼ਾ ਇਹਨੂੰ ਕਹਿ ਸਕਦੇ ਹਾਂ ਆਪਾਂ, ਜਿਹਦੇ ਵਿੱਚ ਜਿਹੜੇ ਸਕਿਲਡ ਵਰਕਰ ਹੁੰਦੇ ਹੈਗੇ ਆ ਉਹਨਾਂ ਨੂੰ ਵੀਜ਼ਾ ਦਿੱਤਾ ਜਾਂਦਾ, ਜਿਹੜੇ ਕੋਈ ਕੰਪਿਊਟਰ ਦੇ ਮਾਹਰ ਆ ਜਾਂ ਕੋਈ ਹੋਰ ਕਿਸੇ ਕਿਸਮ ਦੇ ਸਾਇੰਟਿਸਟ ਹੈਗੇ ਆ, ਉਹ ਇੱਥੇ ਆ ਕੇ ਇੱਥੋਂ ਦੀਆਂ ਲੈਬਾਰਟਰੀਆਂ ਦੇ ਵਿੱਚ ਕੰਮ ਕਰਨਾ ਚਾਹੁੰਦੇ, ਜਿਨ੍ਹਾਂ ਕੋਲੇ ਸਪੈਸ਼ਲ ਸਕਿੱਲਸ ਹੁੰਦੇ ਹੈਗੇ ਆ, ਉਹਨਾਂ ਨੂੰ ਇਸ ਵੀਜ਼ੇ ਦੇ ਤਹਿਤ ਅਮਰੀਕਾ ਲਿਆਂਦਾ ਜਾਂਦਾ। ਜਿਹੜੀਆਂ ਕੰਪਨੀਆਂ ਹੁੰਦੀਆਂ, ਉਹ ਇਹਦੇ ਵਾਸਤੇ ਅਪਲਾਈ ਕਰਦੀਆਂ ਵੀ ਸਾਨੂੰ ਫਲਾਨੇ ਦੇਸ਼ ਤੋਂ ਸਕਿਲਡ ਵਰਕਰ ਚਾਹੀਦੇ ਆ, ਫਲਾਨੇ ਦੇਸ਼ ਤੋਂ ਸਾਨੂੰ ਕੰਪਿਊਟਰ ਵਰਕਰ ਚਾਹੀਦੇ ਆ, ਜਿਹੜੇ ਹਾਈਟੈਕ ਹੋਣ, ਜਿਹੜੇ ਜਿਵੇਂ ਕਹਿ ਲਓ ਹਾਰਡਵੇਅਰ ਸਾਫਟਵੇਅਰ ਨੂੰ ਚੰਗੀ ਤਰ੍ਹਾਂ ਘੋਖਦੇ ਹੋਣ। ਸੋ ਉਹਨਾਂ ਦੇ ਤਹਿਤ ਤੁਹਾਨੂੰ ਪਤਾ ਵੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਭਾਰਤੀ ਸੀ, ਉਹ ਇੱਥੇ ਆ ਕੇ ਇੱਥੋਂ ਦੀਆਂ ਹਾਈਟੈਕ ਕੰਪਨੀਆਂ ਦੇ ਵਿੱਚ ਜੋਬਾਂ ਕਰਦੇ ਸੀਗੇ। ਪਹਿਲਾਂ ਤਾਂ ਇਹ ਲਾਟਰੀ ਸਿਸਟਮ ਵੀ ਹੁੰਦਾ ਸੀ ਪ੍ਰਦੀਪ, ਜਿਹਦੀ ਤਾਂ ਫੀਸ ਬੜੀ ਥੋੜ੍ਹੀ ਹੁੰਦੀ ਸੀਗੀ। ਉਹ ਲਾਟਰੀ ਸਿਸਟਮ ਦੇ ਤਹਿਤ ਤਾਂ ਦੱਸਦੇ ਆ ਵੀ $215 ਲਾਟਰੀ ਰਜਿਸਟ੍ਰੇਸ਼ਨ ਫੀਸ ਹੁੰਦੀ ਸੀਗੀ ਤੇ $780 ਪਟੀਸ਼ਨ ਜਿਹੜੀ ਅੱਗੇ ਫਾਈਲ ਹੁੰਦੀ ਸੀ ਉਹਦੀ ਫੀਸ ਹੁੰਦੀ ਸੀ। ਸੋ ਸਾਰੇ 1000 ਕੁ ਡਾਲਰ ਦੇ ਵਿੱਚ ਵਿੱਚ ਪਹਿਲੋਂ ਪਹਿਲ ਬੰਦੇ ਇੱਥੇ ਆਏ ਆ। ਉਦੋਂ ਬਾਅਦ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ 1 ਲੱਖ ਤੋਂ ਲੈ ਕੇ 6 ਲੱਖ ਰੁਪਈਏ ਦੇ ਵਿੱਚ ਬੰਦੇ ਇੱਥੇ ਆ ਜਾਂਦੇ ਸੀਗੇ, ਤੇ ਹੁਣ ਇਹਨਾਂ ਨੇ $1 ਲੱਖ ਉਹਦੀ ਫੀਸ ਕਰ ਦਿੱਤੀ ਆ, ਜਿਹੜੀ ਮੈਂ ਸਮਝਦਾ ਵੀ ਮੈਨੂੰ ਤਾਂ ਲੱਗਦਾ ਨਹੀਂ ਕੋਈ ਵੀ ਇੰਡੀਆ ਦੇ ਵਿੱਚ ਰਹਿ ਕੇ $1 ਲੱਖ ਫੀਸ ਭਰ ਸਕੂਗਾ। ਇਹ ਤਾਂ ਇੱਕ ਤਰ੍ਹਾਂ ਦੇ ਨਾਲ ਲੋਕਾਂ ਨੂੰ ਅਮਰੀਕਾ ਦੇ ਵਿੱਚ ਨਾ ਵੜਨ ਤੋਂ ਰੋਕਣ ਵਾਸਤੇ ਇੱਕ ਕਾਰਵਾਈ ਟਰੰਪ ਸਰਕਾਰ ਦੀ ਲੱਗਦੀ ਹੈਗੀ ਆ ਵੀ ਇੰਨੀ ਜ਼ਿਆਦਾ ਫੀਸ ਕਰ ਦਿਓ ਵੀ ਲੋਕ ਭਰ ਹੀ ਨਾ ਸਕਣ, ਫਿਰ ਆਉਣਗੇ ਕਿਵੇਂ ਇੱਥੇ? ਉਹ ਤਾਂ ਟਰੰਪ ਸਾਹਿਬ ਇਹ ਵੀ ਕਹਿੰਦੇ ਆ ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿਹੜਾ ਕੁਛ ਬਿਲਕੁਲ ਹੀ ਅਮਰੀਕਨ ਲੋਕ ਨਹੀਂ ਕਰ ਸਕਦੇ, ਕੋਈ ਸਪੈਸ਼ਲ ਸਕਿੱਲ ਵਾਲੇ ਲੋਕ ਹੈਗੇ ਆ, ਉਹੀ H-1B ਵੀਜ਼ੇ ਤੇ ਇੱਥੇ ਆਉਣ, ਅਦਰਵਾਈਜ਼ ਉਹਨਾਂ ਦੇ ਉੱਤੇ ਰੋਕ ਲਾਈ ਜਾਵੇ ਵੀ ਜਿਹੜੇ ਅਮਰੀਕਨ ਲੋਕ ਆ ਉਹਨਾਂ ਨੂੰ ਜੋਬਾਂ ਮਿਲਣ। ਅਸੀਂ ਨਹੀਂ ਚਾਹੁੰਦੇ ਵੀ ਇੱਥੇ ਬਾਹਰੋਂ ਆ ਕੇ ਲੋਕ ਅਮਰੀਕਨ ਜੋਬਾਂ ਦੇ ਉੱਤੇ ਕਾਬਜ ਹੋਣ। ਸੋ ਹੁਣ ਦੇਖਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਅਮਰੀਕਨ ਲੋਕ ਇਹ ਜੋਬਾਂ ਕਰਦੇ ਹੈਗੇ ਆ, ਤੇ ਜਾਂ ਫਿਰ ਵੀ ਜਿਹੜੀ ਇੰਡਸਟਰੀ ਹੈਗੀ ਆ ਹਾਈਟੈਕ, ਕੀ ਉਹਦੇ ਵਿੱਚ ਸ਼ਾਰਟੇਜ ਆਊਗੀ, ਜਦੋਂ ਫਿਰ ਚੀਕਾਂ ਪਈਆਂ ਫੇਰ ਫੀਸ ਘਟਾਉਣਗੇ, ਤੇ ਜਾਂ ਫਿਰ ਵੀ ਇਹ ਲੱਖ ਡਾਲਰ ਦੇ ਕੇ ਹੁਣ ਕੌਣ ਆਊਗਾ, ਇਹ ਆਉਣ ਵਾਲੇ ਫਿਊਚਰ ਦੇ ਵਿੱਚ ਸਵਾਲ ਬਣਦਾ।
ਸੋ ਆਪਾਂ ਇਸੇ ਖਬਰ ਤੇ ਜੇ ਹੋਰ ਦੇਖੀਏ ਤਾਂ ਕੀ ਇਹ ਲੱਖ ਡਾਲਰ ਜਿਹੜਾ ਇਹਨਾਂ ਨੇ ਹੁਣ ਕਿਹਾ ਵੀ ਅਸੀਂ ਮੇਰੇ ਖਿਆਲ 21 ਸਤੰਬਰ ਤੋਂ ਇਹ ਲਾਗੂ ਹੋਇਆ ਵੀ ਲੱਖ ਡਾਲਰ ਲੱਗੂਗਾ ਹੁਣ ਜੇ ਤੁਸੀਂ H1B visa ਲੈਣਾ। ਇਹ ਕਿਉਂ ਕਰਨਾ ਪਿਆ ਇਹਨਾਂ ਨੂੰ? ਟਰੰਪ ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਇਹਦੇ ਵਿੱਚ ਧਾਂਦਲੀ ਬਹੁਤ ਹੁੰਦੀ ਸੀਗੀ, ਇਹਦੇ ਵਿੱਚ ਲੋਕ ਜਿਹੜੇ ਆ ਇਸ ਵੀਜ਼ੇ ਦਾ ਗਲਤ ਇਸਤੇਮਾਲ ਕਰਦੇ ਸੀ। ਕਈ ਇੱਥੇ ਕੰਪਨੀਆਂ ਵੀ ਸੀ ਜਿਹੜੀਆਂ ਇੱਥੇ ਓਨੇ ਪੈਸੇ ਨਹੀਂ ਦਿੰਦੇ ਸੀ, ਜਦੋਂ ਕਿਸੇ ਹੋਰ ਕੰਟਰੀ ਚੋਂ ਸੱਦਦੇ ਸੀ, ਉਹ ਕੰਟਰੈਕਟ ਕਈ ਵਾਰੀ ਕੋਈ ਹੋਰ ਹੋ ਜਾਂਦਾ ਸੀ, ਉਹਨਾਂ ਨੂੰ ਪੇ ਜਿਹੜਾ ਹੈ ਹੋਰ ਕਰੰਸੀ ਦੇ ਵਿੱਚ ਦਿੰਦੇ ਸੀਗੇ, ਜਿਹਦੇ ਕਰਕੇ ਇਹ ਉਹਨਾਂ ਨੂੰ ਫੈਸਲਾ ਲੈਣਾ ਪਿਆ। ਤੇ ਨਾਲ ਦੀ ਨਾਲ ਇਹ ਵੀ ਦੱਸੋ ਵੀ EMPLOYMENT rate ਤੇ ਕਿੰਨਾ ਕੁ ਫਰਕ ਪਏਗਾ ਜਿਹੜੇ ਅਮਰੀਕਾ ਦੇ ਵਿੱਚ ਇੱਥੇ ਰਹਿੰਦੇ ਨੇ? ਕਿ ਅਮਰੀਕਨ ਜਿਹੜੇ ਉਹ ਤਾਂ ਮੈਨੂੰ ਲੱਗਦਾ ਵੀ ਇਸ ਫੈਸਲੇ ਤੋਂ ਖੁਸ਼ ਹੋਣਗੇ ਜਿਹੜੇ ਇੱਥੇ ਰਹਿੰਦੇ ਆ।
ਹਾਂ, ਬਿਲਕੁਲ ਉਹਦਾ ਖੁਸ਼ ਹੋਣਗੇ, ਪਰ ਪ੍ਰੋਬਲਮ ਇਹ ਪੈਂਦੀ ਹੈ ਪ੍ਰਦੀਪ ਵੀ ਜਦੋਂ ਬਾਹਰੋਂ ਬੰਦੇ ਆਪਾਂ ਸੱਦਦੇ ਹਾਂ, ਉਦੋਂ ਆਪਾਂ ਤਾਂ ਹੀ ਸੱਦਦੇ ਹਾਂ ਵੀ ਜਦੋਂ ਤੁਹਾਡੇ ਦੇਸ਼ ਦੇ ਵਿੱਚ ਜਿਹੜੀ ਉਸ ਫੀਲਡ ਦੇ ਵਿੱਚ ਲੇਬਰ ਬਹੁਤ ਮਹਿੰਗੀ ਹੋਵੇ, ਜਿਹੜੀਆਂ ਕੰਪਨੀਆਂ ਉਹ ਉਸ ਚੀਜ਼ ਨੂੰ ਚੰਗੇ ਤਰੀਕੇ ਨਾਲ ਅਫੋਰਡ ਨਹੀਂ ਕਰ ਸਕਦੀਆਂ, ਫਿਰ ਬਾਹਰੋਂ ਵਰਕਰ ਆ ਜਿਹੜੇ ਬੁਲਾਏ ਜਾਂਦੇ ਹੈਗੇ ਆ। ਤੇ ਨਾਲ ਦੀ ਨਾਲ ਮੈਨੂੰ ਲੱਗਦਾ ਵੀ ਉਹ ਵਰਕਰਾਂ ਦੀ ਇੱਥੇ ਸ਼ਾਰਟੇਜ ਵੀ ਹੁੰਦੀ ਆ, ਤਾਂ ਹੀ ਬਾਹਰੋਂ ਲੋਕ ਆਉਂਦੇ ਹੈਗੇ ਆ। ਇਹ ਇੱਕ ਸਿਕਿਉਰਿਟੀ ਦੇ ਤੌਰ ਤੇ ਉਹ ਕਹਿੰਦੇ ਵੀ ਇਹ ਅਸੀਂ ਲੱਖ ਡਾਲਰ ਰੱਖਿਆ ਹੈਗਾ ਕਿਉਂਕਿ ਇਹਦੇ ਵਿੱਚ ਧਾਂਦਲੀਆਂ ਬਹੁਤ ਹੁੰਦੀਆਂ ਸੀ। ਇਹ ਕਿਤੇ ਨਾ ਕਿਤੇ ਗੱਲ ਠੀਕ ਵੀ ਹੈਗੀ ਆ ਪ੍ਰਦੀਪ ਜੀ, ਕਿਉਂਕਿ ਜਦੋਂ ਆਪਾਂ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਆ ਨਾ, ਇੱਥੋਂ ਦੇ ਸਿਸਟਮ ਦਾ ਫਿਰ ਆਪਣੇ ਬੰਦੇ ਬਹੁਤ ਵਾਰੀ ਨਜਾਇਜ਼ ਫਾਇਦਾ ਵੀ ਉਠਾਉਣ ਲੱਗ ਪੈਂਦੇ ਹੈਗੇ ਆ, ਕਿਉਂਕਿ ਉਹ ਚਾਹੁੰਦੇ ਆ ਵੀ ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਬੰਦੇ ਲਿਆਈਏ, ਸਾਨੂੰ ਵੀ ਫਾਇਦਾ ਹੋਵੇ ਤੇ ਨਾਲ ਸਾਨੂੰ ਪੈਸੇ ਵੀ ਉਹਨਾਂ ਨੂੰ ਘੱਟ ਦੇਣੇ ਪੈਣ। ਤੇ ਮੇਰਾ ਖਿਆਲ ਹੈ ਵੀ ਇਹ ਲੱਖ ਡਾਲਰ ਦਾ ਬੋਝ ਜਾਂ ਤਾਂ ਫਿਰ ਇਹ ਕੰਪਨੀਆਂ ਤੇ ਪਾਉਂਦੇ ਵੀ ਜਿਨ੍ਹਾਂ ਨੇ ਵੀ ਬੁਲਾਉਣਾ ਹੈਗਾ ਬੰਦਾ, ਉਹ ਇਹਦੀ ਸਿਕਿਉਰਿਟੀ ਭਰਨ। ਹੁਣ ਜਿਹੜਾ ਆਮ ਬੰਦਾ, ਜਿਹੜਾ ਇੰਡੀਆ ਵਿੱਚ ਕੋਈ ਹੈਦਰਾਬਾਦ ਤੋਂ ਬੈਠਾ ਇੰਜੀਨੀਅਰਿੰਗ ਕਰ ਰਿਹਾ, ਕੋਈ ਪੰਜਾਬ ਤੋਂ ਮੁੰਡਾ ਆਉਣਾ ਚਾਹੁੰਦਾ, ਤੇ ਆਮ ਘਰਾਂ ਦੇ ਲੋਕਾਂ ਕੋਲ ਤਾਂ ਜੇ ਲੱਖ ਡਾਲਰ ਹੋਵੇ ਤਾਂ ਅਮਰੀਕਾ ਆਉਣ ਹੀ ਕਿਉਂ ਉਹ? ਮੈਨੂੰ ਤਾਂ ਲੱਗਦਾ ਵੀ ਇਹ ਟੂ ਮੱਚ ਫੀਸ ਹੈਗੀ ਆ। ਤੇ ਇਹ ਠੀਕ ਆ, ਇਹਨਾਂ ਨੇ ਆਪਦੀ ਸਿਕਿਉਰਿਟੀ ਵਾਸਤੇ ਕੀਤਾ, ਪਰ ਇਹਦੇ ਨਾਲ ਜਿਹੜੇ ਇੰਡੀਆ ਤੋਂ ਬੰਦੇ ਆ ਰਹੇ ਆ ਜਾਂ ਹੋਰ ਦੇਸ਼ਾਂ ਤੋਂ ਬੰਦੇ ਆਉਣਗੇ ਤਾਂ ਬਹੁਤ ਮੈਨੂੰ ਲੱਗਦਾ ਸ਼ਾਰਟੇਜ ਆਊਗੀ ਤੇ ਜਿਹੜਾ ਅਨਇੰਪਲੋਇਮੈਂਟ ਰੇਟ ਵੀ ਇੱਥੇ ਵੱਧ ਸਕਦਾ ਹੈਗਾ ਬਾਈ। ਬਿਲਕੁਲ ਸਹੀ ਗੱਲ ਆ, ਕਿਉਂਕਿ ਆਲਰੇਡੀ ਜਦੋਂ ਦੇ ਟਰੰਪ ਬਣੇ ਆ ਉਹਦਾ 3.5% ਰੇਟ ਡਿੱਗਿਆ ਹੈਗਾ ਜੋਬਾਂ ਦਾ। ਸੋ ਆਉਣ ਵਾਲੇ ਸਮੇਂ 'ਚ ਵੇਖਦੇ ਆ ਵੀ ਇਹ ਹੋਰ ਕਿੰਨਾ ਕੁ ਅਸਰ ਪਾਉਂਦਾ।
ਬਿਲਕੁਲ, ਔਰ ਨਾਲ ਦੀ ਨਾਲ ਜਿਹੜੀ ਕੰਟਰੀਆਂ ਦੇ ਵਿੱਚ ਬ੍ਰੇਨ ਡਰੇਨ ਦੀ ਪ੍ਰੋਬਲਮ ਹੈ, ਪੜ੍ਹਦੇ ਉੱਥੇ ਆ, ਉੱਥੋਂ ਦੇ ਸਿਸਟਮ ਨੂੰ ਸਮਝਦੇ ਆ, ਉੱਥੇ ਪੜ੍ਹਾਈਆਂ ਕਰਕੇ, ਤੇ ਫਿਰ ਜਦੋਂ ਸਰਵ ਕਰਨ ਦੀ ਗੱਲ ਆਉਂਦੀ ਆ, ਕੋਈ ਮੈਡੀਕਲ ਫੀਲਡ ਆ, ਕੋਈ IT field ਆ, ਤੇ ਸਰਵ ਕਰਦੇ ਹੋਰ ਕੰਟਰੀ 'ਚੋਂ ਜਾ ਕੇ, ਉਹ ਉਸ ਕੰਟਰੀ ਦੀ ਡਿਵੈਲਪਮੈਂਟ ਦੇ ਵਿੱਚ ਹਿੱਸਾ ਪਾਉਂਦੇ। ਤਾਂ ਮੈਨੂੰ ਲੱਗਦਾ ਇਹਦਾ ਕਿਤੇ ਨਾ ਕਿਤੇ ਭਾਰਤ ਦੀ ਡਿਵੈਲਪਮੈਂਟ ਦੇ ਵਿੱਚ ਵੀ ਜਿਹੜਾ ਹੈ ਬਿਹਤਰੀ ਹੋਏਗੀ ਵੀ ਉੱਥੇ ਪੜ੍ਹ ਕੇ ਉੱਥੇ ਉਹ ਆਪਣੀ ਕੰਟਰੀ ਦੇ ਲਈ ਸਰਵ ਕਰ ਸਕਣ, ਹਨਾ। ਸੋ ਆਪਾਂ ਹੁਣ ਅਗਲੀ ਖਬਰ ਤੇ ਚੱਲਦੇ ਹਾਂ। ਨੀਟੇ ਵੀਰ, ਪਤਾ ਲੱਗਿਆ ਵੀ ਅਮਰੀਕਾ ਜਿਹੜਾ ਬਗਰਾਮ ਏਅਰ ਬੇਸ ਹੈ ਅਫਗਾਨਿਸਤਾਨ ਦੇ ਵਿੱਚ, ਉਹਦੇ ਤੇ ਹੁਣ ਮੁੜ ਕਾਬਜ਼ ਹੋਣਾ ਚਾਹੁੰਦਾ ਹੈ। ਕਿੱਥੋਂ ਦੀ ਇਹ ਪੂਰੀ ਖਬਰ ਤੇ ਕਿਵੇਂ ਤੁਹਾਨੂੰ ਲੱਗਦਾ ਹੈ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਫੈਕਟ ਪਾ ਸਕਦਾ ਹੈ?
ਦੇਖੋ, ਤੁਹਾਨੂੰ ਯਾਦ ਹੋਣਾ ਵੀ ਕੁਝ ਸਾਲ ਪਹਿਲਾਂ ਜਦੋਂ ਉੱਥੋਂ ਵਿਦਡਰਾ ਕੀਤੀਆਂ ਗਈਆਂ ਅਮਰੀਕਨ ਫੌਜਾਂ ਆਪਣੇ ਅਫਗਾਨਿਸਤਾਨ ਦੇ ਵਿੱਚੋਂ, ਉੱਥੇ ਉਦੋਂ ਜਿਵੇਂ ਕਹਿ ਲਓ ਭਾਰੀ ਗਿਣਤੀ ਦੇ ਵਿੱਚ ਸਰਕਾਰ ਦੇ ਉੱਤੇ ਇਹ ਸਵਾਲ ਆਏ ਸੀ ਵੀ ਤੁਸੀਂ ਸਹੀ ਤਰੀਕੇ ਦੇ ਨਾਲ ਇਵੈਕੂਏਟ ਨਹੀਂ ਕੀਤਾ, ਜਿਹਦਾ ਕਰਕੇ ਉੱਥੇ ਆਉਂਦਿਆਂ ਆਉਂਦਿਆਂ ਤੋਂ ਅਮਰੀਕਨ ਫੌਜੀ ਵੀ ਕਈ ਕਈ ਕੈਜੁਅਲਟੀਜ਼ ਵੀ ਉਹਨਾਂ ਦੀਆਂ ਹੋਈਆਂ ਸੀਗੀਆਂ। ਤੇ ਹੁਣ ਦੁਬਾਰਾ ਤੋਂ ਫੇਰ ਦੇਖੋ ਫੌਜਾਂ ਉੱਥੋਂ ਕੱਢ ਲਈਆਂ ਗਈਆਂ, ਪਰ ਟਰੰਪ ਸਾਹਿਬ ਫੇਰ ਬਾਰ-ਬਾਰ ਇਹ ਆਪਣੀਆਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਜਾਂ ਜਿੱਥੇ ਵੀ ਕਿਤੇ ਉਹਨਾਂ ਨੂੰ ਮੌਕਾ ਮਿਲਦਾ ਹਿੰਟ ਦਿੰਦੇ ਰਹਿੰਦੇ ਆ ਵੀ ਜਿਹੜਾ ਬਗਰਾਮ ਏਅਰ ਬੇਸ ਸੀਗਾ ਅਫਗਾਨਿਸਤਾਨ ਦੇ ਵਿੱਚ, ਉਹਦੇ ਵਿੱਚ ਅਸੀਂ ਭਾਰੀ ਇਨਵੈਸਟਮੈਂਟ ਕੀਤੀ ਸੀਗੀ ਤੇ ਅਸੀਂ ਕਿਤੇ ਨਾ ਕਿਤੇ ਚਾਹੁੰਦੇ ਆ ਵੀ ਦੁਨੀਆ ਦੀ ਸਿਕਿਉਰਿਟੀ ਵਾਸਤੇ ਅਮਰੀਕਾ ਆਪਦੇ ਨਿੱਜੀ ਸੁਰੱਖਿਆ ਦੇ ਵਾਸਤੇ ਉਸ ਬੇਸ ਦੇ ਉੱਤੇ ਦੁਬਾਰੇ ਫੇਰ ਕਾਬਜ ਹੋਵੇ। ਤੇ ਕਿਤੇ ਨਾ ਕਿਤੇ ਇਹ ਮੇਰਾ ਖਿਆਲ ਹੈ ਵੀ ਇੰਗਲੈਂਡ ਦੇ ਵਿੱਚ ਸਟ੍ਰੀਮਰ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਹੈਗੇ ਆ, ਉਹਨਾਂ ਦੇ ਨਾਲ ਇੱਕ ਮੀਟਿੰਗ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇਹ ਬਿਆਨ ਦਿੱਤਾ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨੇ ਵੀ ਅਸੀਂ ਚਾਹੁੰਦੇ ਆ ਵੀ ਸਾਡਾ ਦੁਬਾਰਾ ਤੋਂ ਫੇਰ ਉੱਥੇ ਕਬਜ਼ਾ ਹੋ ਜਾਏ। ਪਰ ਜਦੋਂ ਇਹਦੇ ਸਬੰਧ ਦੇ ਵਿੱਚ ਅਫਗਾਨਿਸਤਾਨ ਦੇ ਇੱਕ ਮੇਰਾ ਖਿਆਲ ਰੱਖਿਆ ਮੰਤਰੀ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਵੀ ਨਹੀਂ, ਇੱਥੇ ਅਮਰੀਕਨ ਫੌਜ ਦੁਬਾਰੇ ਦਾਖਲ ਨਹੀਂ ਹੋ ਸਕਦੀ, ਇਹਦੇ ਉੱਤੇ ਹੁਣ ਜਿਵੇਂ ਕਹਿੰਦੇ ਵੀ ਸਾਡਾ ਆਪਣਾ ਅਫਗਾਨਿਸਤਾਨੀਆਂ ਦਾ ਰਾਜ ਹੈਗਾ ਤੇ ਹੁਣ ਅਸੀਂ ਕਿਸੇ ਬਾਹਰੀ ਸ਼ਕਤੀ ਨੂੰ ਇੱਥੇ ਨਹੀਂ ਵੜਨ ਦੇਵਾਂਗੇ। ਤੇ ਇਹਦੇ ਨਾਲ ਦੀ ਨਾਲ ਮੇਰਾ ਖਿਆਲ ਹੈ ਵੀ ਜਿਹੜਾ ਚੀਨ ਦੇ ਨਾਲ ਇਹਨਾਂ ਦਾ ਕਨਫਲਿਕਟ ਚੱਲਦਾ ਅਮਰੀਕਾ ਵਾਲਿਆਂ ਦਾ, ਇਹ ਉਸ ਬੇਸ ਨੂੰ ਬਹੁਤ ਮਹੱਤਵਪੂਰਨ ਵੇਖਦੇ ਹੈਗੇ ਆ ਵੀ ਉੱਥੋਂ ਚਾਈਨਾ ਕੁਛ ਹੀ ਘੰਟਿਆਂ ਦੀ ਦੂਰੀ ਤੇ ਹੈਗਾ, ਵੀ ਜੇ ਸਾਨੂੰ ਕੋਈ ਕਾਰਵਾਈ ਕਰਨੀ ਪੈਂਦੀ ਹੈ ਤਾਂ ਸਾਡੇ ਕੋਲੇ ਉਹ ਇੱਕ ਚੰਗਾ ਬੇਸ ਹੋਊਗਾ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਕੀ ਅਫਗਾਨਿਸਤਾਨ ਦੀ ਗੌਰਮੈਂਟ ਇਹਨਾਂ ਨੂੰ ਅਲਾਉ ਕਰਦੀ ਹੈ ਉੱਥੇ ਜਾਣ ਵਾਸਤੇ ਜਾਂ ਫੇਰ ਕੋਈ ਯੁੱਧ ਵੱਲ ਵਰਗੀ ਸਥਿਤੀ ਬਣਦੀ ਹੈਗੀ ਹੈ। ਸੋ ਇਹ ਹੁਣ ਵੇਖਣ ਵਾਲੀਆਂ ਗੱਲਾਂ ਹੋਣਗੀਆਂ ਵੀ ਕਿਹੜੇ ਪਾਸੇ ਵੱਲ ਨੂੰ ਕਰ ਜਾਂਦੀ ਹੈ।
ਬਿਲਕੁਲ, ਔਰ ਅੱਗੇ ਆਪਾਂ ਦੋ ਖਬਰਾਂ ਉਹਦੇ ਤੇ ਆਪਾਂ ਡਿਸਕਸ ਕਰਦੇ ਥੋੜਾ ਥੋੜਾ ਟਾਈਮ, ਕਿਉਂਕਿ ਪ੍ਰੋਗਰਾਮ ਦਾ ਸਮਾਂ ਵੀ ਘੱਟ ਰਹਿ ਗਿਆ। ਜਸਵੰਤ ਸਿੰਘ ਖਾਲੜਾ ਹੁਣਾਂ ਦੀ 30ਵੀਂ ਬਰਸੀ ਮਨਾਈ ਗਈ ਹੈ ਫਰਿਜ਼ਨੋ ਦੇ ਵਿੱਚ, ਔਰ ਤੁਸੀਂ ਕੱਲ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਵੀ ਹੋ ਕੇ ਆਏ ਹੋ। ਕਿਸ ਤਰ੍ਹਾਂ ਦਾ ਮਾਹੌਲ ਸੀ ਔਰ ਕਿਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ ਉੱਥੇ?
ਪ੍ਰੋਗਰਾਮ ਬਹੁਤ ਹੀ ਵਧੀਆ ਬਾਈ ਜੀ, ਵੱਡੇ ਵੱਡੇ ਦਰਖਤਾਂ ਦੀ ਛਾਂ ਦੇ ਹੇਠਾਂ ਓਪਨ ਸਟੇਜ ਲੱਗੀ ਹੋਈ ਸੀਗੀ ਤੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਕਹਿ ਲਓ ਵੀ ਫਰਿਜ਼ਨੋ ਦੇ ਆਸ-ਪਾਸ ਦੇ ਲੋਕਾਂ ਨੇ ਪਹੁੰਚ ਕੇ ਸ਼ਹੀਦ ਜਸਵੰਤ ਸਿੰਘ ਖਾਲੜਾ ਨੂੰ ਉਹਨਾਂ ਦੇ ਹੀ ਨਾਮ ਦੇ ਉੱਤੇ ਬਣੇ ਪਾਰਕ ਦੇ ਵਿੱਚ ਸ਼ਰਧਾ ਦੇ ਫੁੱਲ ਭੇਂਟ ਕੀਤੇ। ਨਾਲ ਦੀ ਨਾਲ 9/11 ਦੇ ਸਮੂਹ ਮਾਰੇ ਗਏ ਲੋਕਾਂ ਨੂੰ ਵੀ ਯਾਦ ਕੀਤਾ ਗਿਆ। ਇਸ ਮੌਕੇ ਸਪੈਸ਼ਲ ਤੌਰ ਤੇ ਨਰਿੰਦਰ ਸਿੰਘ ਚਾਹਲ ਐਡਵੋਕੇਟ ਮੋਗੇ ਵਾਲੇ ਉਹ ਪਹੁੰਚੇ ਹੋਏ ਸੀ। ਬੜੀ ਜ਼ਬਰਦਸਤ ਉਹਨਾਂ ਦੀ ਸਪੀਚ ਰਹੀ। ਨਾਲ ਦੀ ਨਾਲ ਸੰਤ ਰਾਮ ਉਦਾਸੀ, ਉਹਨਾਂ ਦੀ ਬੇਟੀ ਪ੍ਰਿਤਪਾਲ ਕੌਰ ਉਦਾਸੀ ਪਹੁੰਚੇ ਹੋਏ ਸੀ। ਉਹਨਾਂ ਨੇ ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ ਸੁਣਾ ਕੇ ਇੱਕ ਤਰ੍ਹਾਂ ਦੇ ਨਾਲ ਇੱਕ ਵੱਖਰੇ ਬਸਮਾਤ ਦੇ ਵਿੱਚ ਹੀ ਲੋਕਾਂ ਨੂੰ ਲੈ ਗਏ ਤੇ ਬਹੁਤ ਲੋਕਾਂ ਨੇ ਜਿਵੇਂ ਕਹਿ ਲਾ ਵੀ ਉਹਨਾਂ ਦੋਹਾਂ ਦੀ ਸਪੀਚ ਨੂੰ ਸਲਾਹਿਆ ਤੇ ਨਾਲ ਦੀ ਨਾਲ ਲੋਕਲ ਕਵੀਸ਼ਰ ਤੇ ਆਪਣੇ ਬੁੱਧੀਜੀਵੀ ਕਵੀ ਉਹਨਾਂ ਨੇ ਵੀ ਹਾਜ਼ਰੀ ਲਵਾਈ। ਚਾਹ ਪਕੌੜਿਆਂ ਦਾ ਲੰਗਰ ਅਟੁੱਟ ਵਰਤਿਆ। ਨਾਲ ਦੀ ਨਾਲ ਵਾਲਗ੍ਰੀਨ ਵੱਲੋਂ ਉੱਥੇ ਫਲੂ ਸ਼ਾਟ ਦੇ ਵੀ ਲਾਏ ਗਏ। ਨਾਲ ਦੀ ਨਾਲ SB 509 ਨੂੰ ਪਾਸ ਕਰਾਉਣ ਵਾਸਤੇ ਜੈਕਾਰਾ ਮੂਵਮੈਂਟ ਵੱਲੋਂ ਸਪੈਸ਼ਲ ਬੂਥ ਲਾਇਆ ਗਿਆ ਸੀਗਾ ਤੇ ਬਹੁਤ ਹੀ ਕਾਮਯਾਬ ਰਿਹਾ ਇਹ ਪ੍ਰੋਗਰਾਮ। ਦੀ ਸ਼ੁਰੂਆਤ ਸੁਖਮਨੀ ਸਾਹਿਬ ਦੇ ਪਾਠ ਤੇ ਅਰਦਾਸ ਦੇ ਨਾਲ ਹੋਈ ਤੇ ਇਸ ਪ੍ਰੋਗਰਾਮ ਨੂੰ ਕਾਮਯਾਬ ਬਣਾਉਣ ਦਾ ਸਿਹਰਾ ਖਾਲੜਾ ਪਾਰਕ ਵਾਲੇ ਬਾਬਿਆਂ ਦੀ ਕਮੇਟੀ ਤੇ ਇੰਡੋ US heritage ਦੇ ਅਣਥੱਕ ਮੈਂਬਰਾਂ ਸਿਰ ਜਾਂਦਾ ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਇਸ ਸਫਲ ਪ੍ਰੋਗਰਾਮ ਵਾਸਤੇ।
ਬਿਲਕੁਲ। ਸੋ ਨੀਟੇ ਵੀਰ, ਨਾਲ ਦੀ ਨਾਲ ਹੁਣ ਮੈਂ ਥੋੜੀ ਜਿਹੀ ਜਾਣਕਾਰੀ ਜਿਹੜੀ ਨਿਊਯਾਰਕ ਦੇ ਵਰਲਡ ਕਬੱਡੀ ਕੱਪ ਹੋਇਆ ਕੱਲ, ਉਹਦੇ ਬਾਰੇ ਸਾਂਝੀ ਕਰਨੀ ਚਾਹੁੰਦਾ ਵੀ ਬਹੁਤ ਵਧੀਆ ਟੂਰਨਾਮੈਂਟ ਹੋ ਨਿਬੜਿਆ। ਕਾਫੀ ਵੱਡੇ ਵੱਡੇ ਪਲੇਅਰ ਆਏ ਹੋਏ ਸੀਗੇ, ਵੱਡੀਆਂ ਟੀਮਾਂ ਸੀ ਔਰ ਲੋਕਾਂ ਦਾ ਬਹੁਤ ਵੱਡਾ ਇਕੱਠ ਸੀ। ਤਕਰੀਬਨ 10,000 ਤੋਂ ਉੱਪਰ ਦਰਸ਼ਕ ਜਿਹੜੇ ਕਬੱਡੀ ਦਾ ਆਨੰਦ ਮਾਣਨ ਲਈ ਸਮੋਕੀ ਪਾਰਕ ਨਿਊਯਾਰਕ ਦੇ ਵਿੱਚ ਪਹੁੰਚੇ ਹੋਏ ਸੀ ਔਰ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਸਪੋਰਟਸ ਗਰੁੱਪ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਗਿਆ ਸੀ ਔਰ ਇਹਦੇ ਵਿੱਚ ਖਾਸ ਤੌਰ ਤੇ ਕਬੱਡੀ ਦੇ ਨਾਲ ਨਾਲ ਕੁਸ਼ਤੀ ਦਾ ਵੀ ਇੱਕ ਮੈਚ ਜਿਹੜਾ ਜੱਸਾ ਪੱਟੀ ਔਰ ਕਮਲਜੀਤ ਡੂਮ ਛੇੜੀ ਉਹਨਾਂ ਦੇ ਵਿੱਚ ਹੋਇਆ। ਬੜਾ ਵੱਡਾ ਨਾਮ ਹੈ, ਰੁਸਤਮ ਹਿੰਦ ਹੈ, ਜੱਸਾ ਪੱਟੀ, ਸੋ ਉਹ ਉੱਥੇ ਪਹੁੰਚੇ ਹੋਏ ਸੀ। ਨਾਲ ਦੀ ਨਾਲ ਗਾਇਕ ਸਿੱਪੀ ਗਿੱਲ ਹੁਣਾਂ ਵੀ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਦੇ ਲਈ ਐਜ਼ ਅ ਗੈਸਟ ਪਹੁੰਚੇ ਹੋਏ ਸੀ, ਕਿਉਂਕਿ 27 ਤਰੀਕ ਨੂੰ ਨਿਊਯਾਰਕ ਦੇ ਵਿੱਚ ਸਿੱਪੀ ਗਿੱਲ ਹੁਣਾਂ ਦਾ, ਅਮਰ ਰੋਜ਼ੀ ਔਰ ਦੀਪ ਬਾਜਵਾ ਹੁਣਾਂ ਦਾ ਸ਼ੋਅ ਵੀ ਹੋ ਰਿਹਾ ਹੈ। ਇਸ ਕਰਕੇ ਉਹ ਆਏ ਹੋਏ ਸੀ ਸ਼ਹਿਰ ਦੇ ਵਿੱਚ ਤੇ ਉਹ ਵੀ ਇਸ ਟੂਰਨਾਮੈਂਟ ਤੇ ਪਹੁੰਚੇ ਤੇ ਦਰਸ਼ਕਾਂ ਨੇ ਆਨੰਦ ਮਾਣਿਆ ਕਬੱਡੀ ਦਾ ਪੂਰਾ। ਔਰ ਖਾਸ ਤੌਰ ਤੇ ਪਾਕਿਸਤਾਨੀ ਟੀਮ ਦੇ ਵੀ ਕਈ ਪਲੇਅਰ, ਜਿਹੜੇ ਵੱਡੇ ਪਲੇਅਰ ਇੱਥੇ ਪਹੁੰਚੇ ਹੋਏ ਸੀਗੇ। ਸੋ ਵਧੀਆ ਹੋ ਨਿਬੜਿਆ ਓਵਰਆਲ ਇਹ ਟੂਰਨਾਮੈਂਟ ਤੇ ਉਮੀਦ ਕਰਦੇ ਹਾਂ ਦਰਸ਼ਕਾਂ ਨੇ ਪੂਰਾ ਆਨੰਦ ਮਾਣਿਆ ਹੋਵੇਗਾ ਉਸ ਕਬੱਡੀ ਟੂਰਨਾਮੈਂਟ ਦਾ। ਔਰ ਪ੍ਰਬੰਧਕ ਜਿਹੜੇ ਉਹਨਾਂ ਦੇ ਵਿੱਚ ਬੜਾ ਉਤਸ਼ਾਹ ਸੀ ਇਸ ਟੂਰਨਾਮੈਂਟ ਨੂੰ ਲੈ ਕੇ, ਔਰ ਖਾਸ ਤੌਰ ਤੇ ਗੁਰੂ ਘਰ ਕਮੇਟੀ ਦੇ ਵੱਲੋਂ ਇਹ ਟੂਰਨਾਮੈਂਟ ਆਰਗੇਨਾਈਜ਼ ਕੀਤਾ ਗਿਆ ਸੀ, ਜਿਹਦੇ ਵਿੱਚ ਫਸਟ ਪ੍ਰਾਈਜ਼ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਔਰ ਸੈਕੰਡ ਪ੍ਰਾਈਜ਼ ਜਿਹੜਾ ਹੈ ਉਹ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵੱਲੋਂ ਔਰ third prize New Jersey State Warriors. ਸੋ ਗੁਰੂ ਘਰ ਦੀਆਂ ਕਮੇਟੀਆਂ ਸਾਰੀਆਂ ਇਨਵੋਲਵ ਸੀ, ਇਸ ਕਰਕੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀਗਾ। ਸੋ ਗੁਰੂ ਘਰਾਂ ਵੱਲੋਂ ਕਬੱਡੀ ਨੂੰ ਪ੍ਰਮੋਟ ਕਰਨ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਉਹ ਬੜੇ ਸਾਰਥਕ ਨੇ। ਔਰ ਨਾਲ ਦੀ ਨਾਲ ਇੱਕ ਹੋਰ ਵੱਡੀ ਗੱਲ ਹੋਈ ਵੀ $1 ਲੱਖ ਜਿਹੜਾ ਇਸ ਟੂਰਨਾਮੈਂਟ ਤੋਂ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਭੇਜਿਆ ਗਿਆ।
ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ ਬਾਈ ਜੀ, ਜਿਹੜਾ ਲੱਖ ਡਾਲਰ ਦੀ ਮਦਦ ਬਹੁਤ ਵੱਡੀ ਹੋ ਜਾਂਦੀ ਹੈਗੀ ਆ। ਬਾਕੀ ਸਾਰੇ ਜਣਿਆਂ ਨੇ ਇਕੱਠੇ ਹੋ ਕੇ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਪਾਇਆ ਤੇ ਨਾਲ ਦੀ ਨਾਲ ਵਧੀਆ ਗੱਲ ਮੈਨੂੰ ਇਹ ਲੱਗੀ ਵੀ ਐਤਕੀ ਫੈਡਰੇਸ਼ਨਾਂ ਦੀ ਕੋਈ ਰਿਸਟ੍ਰਿਕਸ਼ਨ ਹੈ ਨਹੀਂ ਗੀ, ਜਿਹੜਾ ਮਰਜ਼ੀ ਪਲੇਅਰ ਜਿਹਦੇ ਨਾਲ ਮਰਜ਼ੀ ਖੇਡੇ ਤੇ ਜਿਹੜਾ ਮਰਜ਼ੀ ਕਿਤੇ ਵੀ ਟੂਰਨਾਮੈਂਟ ਕਰਾਵੇ। ਇਹ ਬਹੁਤ ਵਧੀਆ ਗੱਲ ਆ। ਤੇ ਹੁਣ ਇਸ ਟਾਈਮ ਕਬੱਡੀ ਦੇ ਮਹਾਕੁੰਭ ਪੂਰੇ ਅਮਰੀਕਾ ਦੇ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਚੱਲ ਰਹੇ ਆ ਤੇ ਮੇਰਾ ਖਿਆਲ ਆਉਣ ਵਾਲੇ ਦਿਨਾਂ ਦੇ ਵਿੱਚ ਕੈਲੀਫੋਰਨੀਆ ਦੇ ਵੀ ਵੱਖੋ ਵੱਖ ਹੋਰ ਸ਼ਹਿਰਾਂ ਦੇ ਵਿੱਚ ਤੁਹਾਨੂੰ ਕਬੱਡੀ ਦੇ ਮੈਚ ਵੇਖਣ ਨੂੰ ਮਿਲਣਗੇ। ਤੁਹਾਡੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ।
ਸੋ ਨੀਟੇ ਵੀਰ, ਸਾਰੀਆਂ ਖਬਰਾਂ ਤੇ ਤੁਸੀਂ ਡਿਸਕਸ਼ਨ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਬਾਈ ਜੀ, ਮਿਲਦੇ ਹਾਂ ਅਗਲੇ ਵੀਕ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।